ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਣੀ ਸਿਹਤਾਂ ਠੀਕ ਨਹੀਂ ਸੀ ਤੇ ਆਪਾਂ ਵੀਡੀਓ ਨਹੀਂ ਬਣਾ ਸਕੇ, ਪਰ ਤੁਹਾਨੂੰ ਅੱਜ ਲਾਈਵ ਪੰਜਾਬ ਦੇ ਦਰਸ਼ਨ ਕਰਾਉਣ ਲੱਗੇ ਹਾਂ। ਪੰਜਾਬ ਦੀ ਹਾਲਤ ਕੈਸੀ ਹੋਈ ਪਈ ਦੇਖੋ ਤੁਸੀਂ, ਹਾਲਾਤ ਵੀ ਕਿੱਦਾਂ ਤੂਫਾਨ ਹਨੇਰੀ ਵਾਲਾ ਬੱਦਲ ਬਣ ਚੁੱਕਿਆ। ਤੇ ਜੋ ਸਾਡੇ ਪੰਜਾਬ ਦੇ ਕਿਸਾਨ ਵੀਰ ਨੇ, ਹਰਿਆਣੇ ਦੇ ਕਿਸਾਨ ਵੀਰ ਨੇ, ਇਹਨਾਂ ਸਾਰਿਆਂ ਦੀ ਤਾਂ ਹਾਲਤ ਬੁਰੀ ਹੋ ਚੁੱਕੀ। ਇਸ ਹਿਸਾਬ ਨਾਲ ਤੂਫਾਨ ਚੜਿਆ ਹੋਇਆ, ਤੂਫਾਨ ਦੇ ਵਿੱਚ ਦੇਖੋ ਵੀ ਬੱਦਲ ਚੜਿਆ ਹੋਇਆ, ਬਰਸਾਤ ਹੁੰਦੀ ਹੋਈ ਆ, ਪੱਕੀ ਫਸਲ ਆ, ਸੋਨੇ ਵਰਗੀ ਫਸਲ ਆ। ਤੇ ਰੱਬ ਕੋਲ ਇਹੀ ਅਰਦਾਸ ਬੇਨਤੀ ਅਸੀਂ ਕਰ ਸਕਦੇ ਆ ਕਿ ਇਹ ਜਿਹੜੀ ਫਸਲ ਆ, ਇਸ ਫਸਲ ਦੇ ਉੱਤੇ ਨਾ ਗੜੇਮਾਰੀ ਨਾ ਪਵੇ। ਜੋ ਇਹ ਮੌਸਮ ਖਰਾਬ ਹੋਇਆ ਇਸ ਟਾਈਮ, ਅੱਜ ਦੀ ਤਰੀਕ ਦੇ ਵਿੱਚ ਇਹ ਮੌਸਮ ਜਿਹੜਾ ਇਹ ਸਹੀ ਹੋਣਾ ਚਾਹੀਦਾ। ਕਿ ਇਹ ਜਿਹੜਾ ਮੌਸਮ ਆ, ਇਹ ਮੌਸਮ ਸਹੀ ਹੋਣਾ ਚਾਹੀਦਾ। ਅਸਮਾਨ ਦੇ ਵਿੱਚ ਜਿਹੜੇ ਬੱਦਲ ਨੇ ਉਹ ਘਟਾਊ ਬਣੇ ਹੋਏ ਨੇ, ਦੂਰ ਦੂਰ ਤੱਕ ਮਤਲਬ ਕਿਤੇ ਵੀ ਆਪਾਂ ਦੇਖ ਲਈਏ ਤੇ ਚਾਰੇ ਪਾਸੇ ਆਹੀ ਚੀਜ਼ ਆ ਵੀ ਚਾਰੇ ਪਾਸੇ ਮਤਲਬ ਆਪਾਂ ਨੂੰ ਆਹੀ ਦਿਸਦਾ, ਬੱਦਲ ਹੀ ਬੱਦਲ ਦਿਸਦਾ ਪੂਰੇ ਪੰਜਾਬ ਦੇ ਵਿੱਚ ਆ, ਪੰਜਾਬ ਹਰਿਆਣੇ ਦੇ ਵਿੱਚ। ਇਹ ਤੇ ਹੁਣ ਫਿਰ ਰੱਬ ਦੀ ਅਸਲੋਂ ਕੁਦਰਤੀ ਮਾਰ ਹੀ ਹੋਈ ਕਿਸਾਨ ਦੇ ਉੱਤੇ। ਕਿਸਾਨ ਵਿਚਾਰਾ ਛੇ ਮਹੀਨੇ ਆਪਣੀ ਫਸਲ ਨੂੰ ਪਕਾਉਂਦਾ ਤੇ ਪੁੱਤਾਂ ਵਾਂਗੂ ਤਿਆਰ ਕਰਦਾ। ਚਲੋ ਮੈਂ ਤਾਂ ਕਣਕ ਝੋਨਾ ਨਹੀਂ ਬੀਜਦਾ, ਪਰ ਜਿਨ੍ਹਾਂ ਨੇ ਜਿਨ੍ਹਾਂ ਦੀ ਕਿਸਾਨਾਂ ਦੀ ਇਹ ਕਣਕ ਆ, ਆਪਣੇ ਆਂਢ ਗੁਆਂਢ ਦੇ ਖੇਤ ਨੇ, ਤਾਂ ਜਿਨ੍ਹਾਂ ਦੀ ਵੀ ਹੈ, ਸਾਰਿਆਂ ਦੀ, ਇਹ ਤਾਂ ਸਾਰਿਆਂ ਦਾ ਨੁਕਸਾਨ ਆ ਅੱਜ ਦੀ ਤਰੀਕ ਦੇ ਵਿੱਚ। ਤੇ ਰੱਬ ਨੂੰ ਲੋਕਾਂ ਦੇ ਉੱਤੇ ਥੋੜਾ ਬਹੁਤ ਤਰਸ ਕਰਨਾ ਚਾਹੀਦਾ, ਘੱਟੋ ਘੱਟ ਕਿਸਾਨਾਂ ਦਾ ਕਰ ਲਵੇ। ਕਿਸਾਨ ਵਿਚਾਰੇ ਦਿਨ ਰਾਤ ਕਰਕੇ ਕਿੰਨਾ ਇਹ ਕਿੰਨੀ ਮਿਹਨਤ ਦੇ ਨਾਲ ਫਸਲ ਨੂੰ ਪਾਲਦੇ ਆ। ਔਰ ਫਸਲ ਕੱਟਣ ਦਾ ਸਮਾਂ ਆਇਆ, ਸੋਨੇ ਵਰਗੀ ਫਸਲ ਆ। ਇਸੇ ਕਰਕੇ ਗਾਣਾ ਬਣਿਆ ਹੋਇਆ, ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ ਉਗਲੇ ਹੀਰੇ ਮੋਤੀ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਯਾਦ ਹੋਊ ਤੁਹਾਨੂੰ ਸਾਰਿਆਂ ਨੂੰ। ਬਾਕੀ ਹਵਾ ਬਹੁਤ ਤੇਜ਼ ਆ ਤੇ ਮੈਂ ਇੱਕ ਨਿੱਕੀ ਜਿਹੀ ਬੇਨਤੀ ਕਰਨੀ ਸੀ ਆਪਣੇ ਵੀਰਾਂ ਨੂੰ ਸਾਰਿਆਂ ਨੂੰ, ਜਿੰਨੇ ਵੀ ਸਾਡੇ ਪੰਜਾਬ ਹਰਿਆਣੇ ਦੇ ਕਿਤੇ ਵੀ ਨੇ, ਭਾਈ ਦੇਖੋ ਜਿੰਨੇ ਵੀ ਤੁਹਾਡੇ ਨੇੜੇ ਟਰਾਂਸਫਾਰਮਰ ਨੇ ਤਾਂ ਉਹਨਾਂ ਸਾਰਿਆਂ ਦੇ ਜਿਹੜੇ ਸੁੱਚ ਨੇ ਉਹ ਤੁਸੀਂ ਸੁੱਚ ਕੱਟ ਦਿਓ, ਕਿਤੇ ਕੋਈ ਵੀ ਲਾਈਟਾਂ ਦੇ ਅਚਾਨਕ ਤਾਰਾਂ ਪੈ ਜਾਣ, ਕੋਈ ਚੰਗਿਆੜੀ ਨਿਕਲ ਜਾਵੇ, ਤਾਂ ਇਸ ਕਰਕੇ ਉਹ ਚੰਗਿਆੜੀ ਦੇ ਨਾਲ ਕੋਈ ਨੁਕਸਾਨ ਨਾ ਹੋਵੇ। ਰੱਬ ਨੇ ਤਾਂ ਜਿਹੜਾ ਕਰਨਾ ਹੀ ਕਰਨਾ, ਭਈ ਆਪਦੇ ਹੱਥਾਂ ਦੇ ਨਾਲ ਜਿਹੜਾ ਤੁਸੀਂ ਬਚਾ ਬਚਾ ਸਕਦੇ ਜੇ ਬਚਾਓ। ਮੇਰੀ ਇੰਨੀ ਕੁ ਬੇਨਤੀ ਸੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।